ਮੁੰਡੇ ਨੇ ਲਾਵਾਂ ਤੋਂ ਪਹਿਲਾਂ ਪੀ ਲਈ ਸ਼ਰਾਬ, ਕੁੜੀ ਵਾਲਿਆਂ ਨੇ ਫੜ ਲਈ ਸਾਰੀ ਬਰਾਤ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਛੋਟੀ ਜਿਹੀ ਗਲਤੀ ਵੀ ਬਹੁਤ ਭਾਰੀ ਪੈ ਜਾਂਦੀ ਹੈ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਦਿਖਾਈ ਦੇ ਰਿਹਾ ਹੈ। ਦਰਅਸਲ ਜਦੋਂ ਇਹ ਮੁੰਡਾ ਬਰਾਤ ਲੈ ਕੇ ਕੁੜੀ ਨੂੰ ਵਿਆਹੁਣ ਲਈ ਆਇਆ ਤਾਂ ਫੇਰੇ ਹੋਣ ਤੋਂ ਪਹਿਲਾਂ ਹੀ ਇਸ ਮੁੰਡੇ ਦੇ ਦੋਸਤ ਨੇ ਇਸ ਨੂੰ ਸ਼ਰਾਬ ਪਿਲਾ ਦਿੱਤੀ ਅਤੇ ਜਦੋਂ ਕੁੜੀ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਕੁੜੀ ਵਾਲਿਆਂ ਨੇ ਮੌਕੇ ਤੇ ਹੀ ਵਿਆਹ ਤੋਂ ਜਵਾਬ ਦੇ ਦਿੱਤਾ ਅਤੇ ਕਿਹਾ ਕਿ ਅਸੀਂ ਆਪਣੀ ਕੁੜੀ ਸ਼ਰਾਬੀ ਨਾਲ ਨਹੀਂ ਵਿਆਹੁਣੀ। ਜਿਸ ਤੋਂ ਬਾਅਦ ਗੱਲ ਇੰਨੀ ਵਧੀ ਕਿ ਕੁੜੀ ਵਾਲਿਆਂ ਨੇ ਸਾਰੀ ਹੀ ਬਰਾਤ ਨੂੰ ਬੰਦੀ ਬਣਾ ਲਿਆ ਅਤੇ ਕਿਹਾ ਕਿ ਜਿੰਨਾ ਵੀ ਸਾਡਾ ਖਰਚਾ ਹੋਇਆ ਏ, ਜਿੰਨਾ ਟਾਈਮ ਸਾਨੂੰ ਸਾਡੇ ਸਾਰੇ ਪੈਸੇ ਨਹੀਂ ਮਿਲਦੇ, ਅਸੀਂ ਕਿਸੇ ਨੂੰ ਵੀ ਨਹੀਂ ਜਾਣ ਦੇਣਾ। ਜਿਸ ਤੋਂ ਬਾਅਦ ਮੁੰਡੇ ਵਾਲਿਆਂ ਨੇ ਆਪਣੇ ਪਿੰਡ ਦੇ ਸਰਪੰਚ ਨੂੰ ਪੈਸੇ ਲੈਣ ਲਈ ਭੇਜਿਆ ਅਤੇ ਕੁੜੀ ਵਾਲਿਆਂ ਦੇ ਸਾਰੇ ਪੈਸੇ ਦੇਣ ਤੋਂ ਬਾਅਦ ਬਰਾਤ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ।
बस थोड़ा सा ड्रिंक हो गया, इसी चक्कर में सारा मैटर गंभीर हो गया बस, और कोई बात नहीं है। बात यहाँ पे आ गई है, पूरा फाइनल हो गया, पैसा लाने गए हैं प्रधान जी हमारे, चौकी से आ रहे हैं पैसे लेके, ज़्यादा से ज़्यादा 20 मिनट लगेगा।
ਸੋ ਕੀ ਕੁੜੀ ਦੇ ਪਰਿਵਾਰ ਨੇ ਠੀਕ ਕੀਤਾ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।